ਮੂੰਹ ਚੋਂ ਸਮੈਲ ਆਉਣ ਦੇ ਭਾਜੀ ਵੱਡੇ ਵੱਡੇ ਤਿੰਨ ਕਾਰਨ ਹੈ। ਪਹਿਲਾ ਕਾਰਨ ਤਾਂ ਆਪਾਂ ਲਾ ਕੇ ਚੱਲੀਏ ਕਿ ਤੁਹਾਡੇ ਦੰਦਾਂ ਦੀ ਤੁਸੀਂ ਸਫਾਈ ਚੰਗੀ ਤਰ੍ਹਾਂ ਨਹੀਂ ਕਰਦੇ, ਤੁਹਾਡੇ ਦੰਦਾਂ ਦੇ ਆਲੇ ਦੁਆਲੇ ਗੰਦਗੀ ਜੰਮੀ ਹੋਈ ਹੈ ਬਹੁਤ ਜ਼ਿਆਦਾ। ਤੇ ਇੱਕ ਬਿਮਾਰੀ ਹੁੰਦੀ ਹੈ ਪੀਰੀਓਡੋਂਟਾਈਟਸ, ਪੰਜਾਬੀ 'ਚ ਇਹਨੂੰ ਮਾਸ ਖੋਰਾ ਕਹਿ ਦਿੰਦੇ ਆ। ਹੁੰਦਾ ਕੀ ਹੈ, ਮਸੂੜੇ ਫੁੱਲ ਜਾਂਦੇ ਆ, ਹੱਡੀ ਨੀਚੇ ਚਲੀ ਜਾਂਦੀ ਹੈ, ਡੈਂਟਲ ਪਾਕਟਸ ਬਣ ਜਾਂਦੇ ਨੇ, ਜਿੰਜਾਈਵਲ ਪਾਕਟਸ, ਮਸੂੜੇ ਦੇ ਅੰਦਰ ਖਾਣਾ ਫਸ ਜਾਂਦਾ। ਤੁਸੀਂ ਖਾਣਾ ਖਾਂਦੇ ਹੋ, ਮਸੂੜਿਆਂ 'ਚ ਚਲਾ ਜਾਂਦਾ ਖਾਣਾ। ਤੁਸੀਂ ਖਾਣਾ ਖਾ ਕੇ ਹਟ ਕੇ ਕੁਰਲਾ ਵੀ ਕਰ ਲਿਆ, ਖਾਣਾ ਵਿੱਚੋਂ ਨਿਕਲਦਾ ਨਹੀਂ, ਉਹ ਪਾਕਟਸ ਬਣ ਜਾਂਦੀਆਂ ਨੇ। ਉਹਦੇ ਨਾਲ ਹੁੰਦਾ ਕੀ ਹੈ, ਮਸੂੜੇ ਫੁੱਲ ਜਾਂਦੇ ਨੇ, ਬਲੀਡਿੰਗ ਗਮਸ ਹੋ ਜਾਂਦੇ ਆ। ਜਦੋਂ ਬਲੀਡਿੰਗ ਗਮਸ ਹੋ ਜਾਂਦੇ ਆ, ਉੱਥੇ ਤੁਹਾਡੇ ਜਿਹੜੇ ਅੰਦਰ ਖਾਣਾ ਪਿਆ ਪਿਆ ਗਲਦਾ ਹੈਗਾ, ਉਹਨੇ ਸਮੈਲ ਮਾਰਨੀ ਹੈ। ਜੋ ਰਾਤ ਨੂੰ ਖਾ ਕੇ ਤੁਸੀਂ ਸੌਂ ਗਏ, ਸਵੇਰੇ ਉੱਠੋਗੇ ਤਾਂ ਸਮੈਲ ਮਾਰੇਗਾ। ਜਿਹੜਾ ਸਵੇਰੇ ਖਾਦਾ ਉਹ ਵੀ ਫਸਿਆ ਹੈ, ਉਹਦੇ ਉੱਪਰ ਹੋਰ ਫਸ ਗਿਆ, ਹੋਰ ਫਸ ਗਿਆ, ਜਿਹੜਾ ਨੀਚੇ ਵਾਲਾ ਕਈ ਵਾਰੀ ਤੋਂ ਨਿਕਲਦਾ ਹੀ ਨਹੀਂ। ਸੋ ਇਹ ਪਹਿਲਾ ਕਾਰਨ ਹੈ ਮੂੰਹ ਦੇ ਵਿੱਚੋਂ ਸਮੈਲ ਦਾ। ਇਹਦਾ ਹੁਣ ਟ੍ਰੀਟਮੈਂਟ ਵੀ ਆਪਾਂ ਨਾਲ ਡਿਸਕਸ ਕਰ ਲੈਂਦੇ। ਤੁਸੀਂ ਦੰਦਾਂ ਦੀ ਸਫਾਈ ਕਰਾਓ, ਮਸੂੜੇ ਟਾਈਟ ਹੋ ਜਾਂਦੇ ਨੇ, ਬੜੇ ਤਰ੍ਹਾਂ ਦੇ ਇਲਾਜ ਨੇ, ਮਸੂੜੇ ਟਾਈਟ ਹੋ ਜਾਂਦੇ ਨੇ, ਇੱਥੋਂ ਤੁਹਾਡੇ ਪ੍ਰੋਬਲਮ ਸੋਲਵ ਹੋ ਗਈ। ਦੂਜੀ ਜਿਹੜੀ ਪ੍ਰੋਬਲਮ ਹੈ ਦੰਦਾਂ ਮੂੰਹ ਦੇ ਵਿੱਚੋਂ ਬਦਬੂ ਆਉਣ ਦੀ, ਉਹ ਤੁਹਾਡੀ ਜਿਵੇਂ ਆਪਾਂ ਡਿਸਕਸ ਕੀਤਾ ਜੀਭ, ਜੀਭ ਦੇ ਉੱਤੇ ਕੁਝ ਪਰਤਾਂ ਜੰਮ ਜਾਂਦੀਆਂ ਨੇ। ਪਰਤਾਂ ਜੰਮਣ ਦੇ ਨਾਲ ਜਿਹੜੀ ਉੱਪਰਲੀ ਪਰਤ ਹੈ, ਉਹਦੇ ਨੀਚੇ ਡਿਪੋਜ਼ਿਟਸ ਹੁੰਦੇ ਜਾਂਦੇ ਨੇ, ਹੁੰਦੇ ਜਾਂਦੇ ਨੇ। ਇਹ ਵੀ ਤੁਹਾਡੇ ਮੂੰਹ ਦੇ ਵਿੱਚੋਂ ਬਦਬੂ ਦਾ ਇੱਕ ਵੱਡਾ ਕਾਰਨ ਬਣ ਜਾਂਦਾ ਹੈ। ਇਸ ਤੋਂ ਬਾਅਦ ਫਿਰ ਆਪਾਂ ਪੇਟ ਦੇ ਪਾਸੇ ਜਾਂਦੇ ਹਾਂ ਕਿ ਤੁਹਾਡੇ ਸਿਸਟੈਮਿਕ ਕੋਈ ਪ੍ਰੋਬਲਮ ਹੈ, ਰੱਬ ਨਾ ਕਰੇ ਕਿਸੇ ਨੂੰ ਕੋਈ ਪੇਟ ਦਾ ਕਿਸੇ ਜਗ੍ਹਾ ਤੇ ਕੋਈ ਕੈਂਸਰ ਹੈ ਜਾਂ ਪੇਟ ਦੀਆਂ ਕੁਝ ਹੋਰ ਸਮੱਸਿਆਵਾਂ ਨੇ, ਜਾਂ ਤੁਸੀਂ ਅਨਡਾਈਜੈਸਟਡ ਫੂਡ ਤੁਹਾਡੇ ਅੰਦਰ ਪਿਆ, ਤੁਹਾਨੂੰ ਲਿਵਰ ਵੀਕ ਹੈ, ਤੁਹਾਡਾ ਫੂਡ ਹੀ ਨਹੀਂ ਡਾਈਜੈਸਟ ਹੋ ਰਿਹਾ, ਰਾਤੀ ਤੁਸੀਂ ਨਾਨ ਵੈਜ ਖਾਧਾ ਹੈਗਾ, ਉਹਨੂੰ ਲੰਮਾ ਸਮਾਂ ਲੱਗਦਾ ਡਾਈਜੈਸਟ ਹੋਣ ਨੂੰ, ਉਹ ਵੀ ਵਿੱਚ ਪਿਆ, ਉਹਦੀ ਵੀ ਤੁਹਾਨੂੰ ਜਦੋਂ ਤੁਸੀਂ ਸਾਹ ਲੈਂਦੇ ਉਹਦੇ ਨਾਲ ਤੁਹਾਡਾ ਉਹ ਆ ਰਿਹਾ। ਸੋ ਇਹ ਇੱਕ ਕਈ ਚੀਜ਼ਾਂ ਦਾ ਕੰਬੀਨੇਸ਼ਨ ਹੈਗਾ। ਸੋ ਇਹਦੇ ਤੁਹਾਨੂੰ ਪਰ ਜ਼ਿਆਦਾਤਰ ਰਿਲੇਟਡ ਇਹ ਡੈਂਟਲ ਪ੍ਰੋਬਲਮਸ ਨਾਲ ਹੁੰਦਾ। ਸੋ ਜਿਸ ਬੰਦੇ ਦੇ ਮੂੰਹ ਚੋਂ ਸਮੈਲ ਆਉਂਦੀ ਹੈ, ਇਹਨੂੰ ਹੈਲੀਟੋਸਿਸ ਕਹਿੰਦੇ ਆ। ਤਾਂ ਜਿੰਨਾ ਛੇਤੀ ਹੋ ਸਕਦਾ ਆਪਣੇ ਡੈਂਟਿਸਟ ਨੂੰ ਚੈੱਕ ਕਰਾ ਕੇ ਤੁਸੀਂ ਇਸ ਤੋਂ ਬਚ ਸਕਦੇ ਹੋ ਭਾਜੀ।
ਇੱਕ ਅੱਜ ਕੱਲ੍ਹ ਚੱਲਦਾ ਹੈ ਇੰਪਲਾਂਟ।
ਜੀ।
ਇਹ ਇੰਪਲਾਂਟ ਅਸਲ 'ਚ ਹੁੰਦਾ ਕੀ ਆ? ਕਿਉਂਕਿ ਅਸੀਂ ਦੇਖਦੇ ਹਾਂ ਵੀ ਅੱਗੇ ਹੁੰਦਾ ਸੀ ਵੀ ਕਿਸ ਦਾ ਦੰਦ ਖਰਾਬ ਹੈ, ਦੰਦ ਜੇ ਲਾਣਾ ਵੀ ਪੈ ਜਾਂਦਾ ਸੀ ਤਾਂ, ਕਿਉਂਕਿ ਥੋੜ੍ਹਾ ਜਿਹਾ ਟ੍ਰੀਟਮੈਂਟ ਚਲੋ ਮੈਂ ਵੀ ਕਰਾਇਆ ਆਇਆ, ਤੇ ਦੋ ਦੰਦਾਂ ਦੀ ਸਪੋਰਟ ਨਾਲ ਇੱਕ ਦੰਦ ਲਾ ਦਿੰਦੇ ਸੀ।
ਜੀ ਜੀ ਜੀ, ਉਹਨੂੰ ਡੈਂਟਲ ਬ੍ਰਿਜ ਕਹਿੰਦੇ ਸੀ ਭਾਜੀ।
ਉਹਨੂੰ ਡੈਂਟਲ ਬ੍ਰਿਜ ਕਹਿੰਦੇ ਸੀ।
ਹਾਂਜੀ ਹਾਂ। ਦੋ ਤੁਹਾਡੇ ਦੰਦ ਹੈ, ਮਤਲਬ ਅਗਲਾ ਦੰਦ ਵੀ ਹੈ, ਤੁਸੀਂ ਇੱਕ ਦੰਦ ਕਢਾ ਚੁੱਕੇ ਕਿਸੇ ਕਾਰਨ ਕਰਕੇ, ਉਹ ਦੰਦ ਨਿਕਲ ਗਿਆ ਤੁਹਾਡਾ, ਉਸਦੇ ਇੱਕ ਅੱਗੇ ਦੰਦ ਹੈ, ਇੱਕ ਪਿੱਛੇ ਦੰਦ ਹੈ, ਵਿਚਕਾਰ ਦੰਦ ਹੈ ਨਹੀਂਗਾ। ਤਾਂ ਉਹਨੂੰ ਮੈਂ ਤੁਹਾਨੂੰ, ਮੇਰੇ ਕੋਲ ਮਾਡਲ ਹੈ, ਮੈਂ ਤੁਹਾਨੂੰ ਉਹਦੇ ਤੋਂ ਦੱਸ ਦਿੰਦਾ। ਮੰਨ ਲਓ ਇਹ ਕੰਡੀਸ਼ਨ ਹੈ, ਇਹ ਤੁਹਾਡੇ ਦੋ ਦੰਦ ਨੇ, ਅਗਲਾ ਦੰਦ ਹੈ ਤੇ ਪਿਛਲਾ ਦੰਦ ਹੈ। ਹੁਣ ਇਹ ਦੰਦ ਤੁਸੀਂ ਲਵਾਉਣ ਵਾਸਤੇ ਆਪਣੇ ਡਾਕਟਰ ਕੋਲ ਗਏ ਹੋ, ਤਾਂ ਕੁਝ ਸਾਲ ਪਹਿਲਾਂ ਤੱਕ ਜ਼ਿਆਦਾ ਜਿਹੜਾ ਫੇਮਸ ਸੀਗਾ ਟ੍ਰੀਟਮੈਂਟ ਉਹ ਕੀ ਸੀਗਾ? Dental bridge. Bridge ਦੇ ਵਿੱਚ ਕੀ ਕਰਦੇ ਸੀਗੇ, ਅਗਲੇ ਦੰਦ ਨੂੰ ਵੀ ਰਗੜ ਕੇ ਛੋਟਾ ਕਰ ਦਿੰਦੇ ਸੀ, ਪਿਛਲੇ ਦੰਦ ਨੂੰ ਵੀ ਰਗੜ ਕੇ ਛੋਟਾ ਕਰ ਦਿੰਦੇ ਸੀ। ਫੇਰ ਉਹਦਾ ਨਾਪ ਲੈ ਕੇ ਐਦਾਂ ਉੱਤੇ ਦੰਦ ਲੱਗ ਜਾਂਦੇ ਸੀ।
ਦੰਦ ਲੱਗ।
ਦੇਖਣ ਨੂੰ ਤੁਹਾਡੇ ਦੰਦ ਪੂਰੇ ਹੋ ਗਏ ਆ, ਜਿਹੜਾ ਦੰਦ ਹੈ ਨਹੀਂ ਸੀ ਉਹ ਵੀ ਲੱਗ ਗਿਆ, ਪਰ ਇਸ ਦੰਦ ਲਵਾਉਣ ਦੀ ਤੁਸੀਂ ਕੀਮਤ ਅਦਾ ਕੀਤੀ ਆ, ਉਹ ਹੈਗੀ ਆ ਜਿਹੜੇ ਤੁਹਾਡੇ ਨੈਚੁਰਲ ਦੰਦ ਸੀ, ਉਹ ਜਿਹੜੇ ਤੁਹਾਡੇ ਘਸ ਗਏ ਆ। ਹੁਣ ਅੱਜ ਦੀ ਘੜੀ ਤੁਹਾਡੇ ਦੰਦ ਲੱਗ ਗਏ ਭਾਜੀ। ਕੁਝ ਸਮੇਂ ਬਾਅਦ ਇਹ ਦੰਦ ਜਿਹੜਾ ਰਗੜਤਾ, ਇਹ ਰਗੜਤਾ, ਜਾਂ ਤਾਂ ਇਹ ਸੈਂਸਿਟਿਵ ਹੋ ਜਾਣਗੇ, ਕੁਝ ਸਾਲਾਂ ਬਾਅਦ ਇਹ ਦੰਦ ਡਿਕੇ ਹੋ ਜਾਣਗੇ ਨੀਚੇ ਖਾਣਾ ਫਸ ਕੇ। ਮਤਲਬ ਅੱਜ ਸਪੋਜ਼ ਕਰੋ ਤੁਸੀਂ 2025 ਚ ਟ੍ਰੀਟਮੈਂਟ ਲਿਆ, ਜੇ ਕਿਸੇ ਕਾਰਨ ਕਰਕੇ ਚੰਗੀ ਤਰ੍ਹਾਂ ਨਹੀਂ ਲੱਗੇ ਤਾਂ 2030, 32, 5-7 ਸਾਲਾਂ 'ਚ ਇਹ ਦੰਦ ਵੀ ਡੈਮੇਜ ਹੋ ਜਾਣਗੇ। ਫਿਰ ਅਚਾਨਕ ਇੱਕ ਦਿਨ ਆਏਗਾ, ਇਹ ਦੰਦ ਵੀ ਤੁਹਾਡੇ ਨਾਲ ਨਿਕਲ ਜਾਣਗੇ। ਹੁਣ ਤੁਸੀਂ ਸਵਾਲ ਕੀਤਾ ਸੀਗਾ ਕਿ ਡੈਂਟਲ ਇੰਪਲਾਂਟ ਕੀ ਹੁੰਦਾ ਹੈ। ਸੋ ਹੁਣ ਅਵੇਅਰਨੈਸ ਵੱਧ ਗਈ। ਹੁਣ ਲੋਕੀ ਜਦੋਂ ਅਸੀਂ ਦੱਸਦੇ ਹਾਂ, ਲੋਕ ਕਹਿੰਦੇ ਨੇ ਕਿ ਡਾਕਟਰ ਸਾਹਿਬ, ਇਹ ਦੰਦ ਲੱਗੇ ਨਾ ਲੱਗੇ, ਪਰ ਅਸੀਂ ਇਹ ਦੰਦਾਂ ਨੂੰ ਨੁਕਸਾਨ ਨਹੀਂ ਕਰਾਉਣਾ, ਰਗੜਾਉਣਾ ਨਹੀਂ ਹੈ। ਫਿਰ ਇਹਦਾ ਕੀ ਸੋਲੂਸ਼ਨ ਹੈ? ਫਿਰ ਇਹਦਾ ਸੋਲੂਸ਼ਨ ਇਹ ਹੈ ਭਾਜੀ ਕਿ ਜਿਵੇਂ ਤੁਹਾਡੇ ਇਹ ਦੰਦ ਨੇ ਅਸਲੀ, ਇਹਦੀ ਜੜ ਹੈ ਵਿੱਚ, ਇਹਦੀ ਜੜ ਵਿੱਚ ਹੈ, ਅਸੀਂ ਇਸ ਤਰ੍ਹਾਂ ਦੀ ਹੀ ਇੱਕ ਆਰਟੀਫੀਸ਼ੀਅਲ ਰੂਟ ਤੁਹਾਡੀ ਹੱਡੀ ਦੇ ਅੰਦਰ ਪਾ ਦਿੰਦੇ ਹਾਂ। ਇਹਨੂੰ ਡੈਂਟਲ ਇੰਪਲਾਂਟ ਕਹਿੰਦੇ ਨੇ। It is an artificial root ਜਿਹੜੀ ਕਿ ਤੁਹਾਡੇ ਇਸ ਦੰਦ ਦੀ ਜੜਾਂ ਨਾਲ ਹੂਬਹੂ ਮੈਚ ਕਰਦੀ ਹੈ। ਮੈਚ ਕਰਦੀ ਦਾ ਮਤਲਬ ਇਹ ਤਾਂ ਰੱਬ ਨੇ ਬਣਾਈ ਹੋਈ ਹੈ। It is ਇਹ ਮੇਡ, ਮਤਲਬ ਟਾਈਟੇਨੀਅਮ ਦੀ ਬਣੀ ਹੁੰਦੀ ਹੈ। ਟਾਈਟੇਨੀਅਮ ਹੀ ਇੱਕ ਐਦਾਂ ਦੀ ਇਨਰਟ ਮੈਟਲ ਹੈ, ਬਾਇਓ ਕੰਪੈਟੀਬਲ ਹੈ, ਜਿਹੜੇ ਸਾਡਾ ਸਰੀਰ ਜਿਹਨੂੰ ਅਸੈਪਟ ਕਰਦਾ ਹੈ। ਅਦਰਵਾਈਜ਼ ਤੁਸੀਂ ਇੱਕ ਕੰਡਾ ਵੀ ਲੱਗ ਜਾਏ ਨਾ ਭਾਜੀ, ਉਹ ਵੀ ਸੁੱਜ ਜਾਂਦਾ।
ਉਹ ਵੀ ਸੁੱਜ ਜਾਂਦਾ।
ਉਹ ਵੀ ਜਦ ਤੱਕ ਤੁਹਾਡੇ ਸਰੀਰ ਚੋਂ ਬਾਹਰ ਨਹੀਂ ਆਉਂਦਾ, ਉਦ ਤੱਕ ਨਹੀਂ ਟਿਕਦਾ ਸਾਡਾ ਸਰੀਰ। ਸੋ ਇਹ ਟਾਈਟੇਨੀਅਮ ਦਾ ਬਣਿਆ ਹੁੰਦਾ। ਕੁਝ ਸਮੇਂ ਬਾਅਦ ਇਹ ਤੁਹਾਡੀ ਬਾਡੀ ਇਹਨੂੰ ਟੇਕ ਅਪ ਕਰ ਲੈਂਦੀ ਹੈ। ਉਸ ਪ੍ਰੋਸੈਸ ਨੂੰ ਕਹਿੰਦੇ ਨੇ ਆਸਟੀਓ ਇੰਟੈਗ੍ਰੇਸ਼ਨ। ਹੱਡੀ ਤੁਹਾਡੇ ਦੰਦ ਨੂੰ, ਜੜ ਨੂੰ ਫੜ ਲੈਂਦੀ ਹੈ, ਰੂਟ ਨੂੰ, ਇਹ ਟਾਈਟੇਨੀਅਮ ਨੂੰ। ਉਸ ਤੋਂ ਬਾਅਦ ਹੁਣ ਅਸੀਂ ਤੁਹਾਡੇ ਦੰਦ ਦਾ ਨਾਪ ਲੈਂਦੇ ਹਾਂ। ਨਾਪ ਲੈ ਕੇ ਹੁਣ ਇਹਦੇ ਤੇ ਕੈਪ ਲਗਾ ਦਿੰਦੇ ਹਾਂ। ਜਿੱਦਾਂ ਤੁਹਾਡੇ ਬਾਕੀ ਇੰਡੀਪੈਂਡੈਂਟ ਆਹ ਦੰਦ ਆਪਣਾ ਇੰਡੀਪੈਂਡੈਂਟਲੀ ਕੰਮ ਕਰ ਰਿਹਾ, ਇਹ ਇੰਡੀਪੈਂਡੈਂਟ ਹੈ, ਇਹ ਵੀ ਇੰਡੀਪੈਂਡੈਂਟ ਦੰਦ ਹੋ ਗਿਆ। ਪਹਿਲਾਂ ਇਹ ਦੰਦ ਡਿਪੈਂਡੈਂਟ ਸੀਗਾ ਇਹਨਾਂ ਦੋ ਦੰਦਾਂ ਦੇ ਉੱਤੇ। ਹੁਣ ਇਹ ਦੰਦ ਆਪਣੀ ਜ਼ਿੰਦਗੀ ਜੀਏਗਾ। ਜੇ ਤੁਸੀਂ ਇਹਦੀ ਕੇਅਰ ਕਰੋਗੇ ਤਾਂ ਸਦਾ ਲਈ ਕੰਮ ਕਰੇਗਾ, ਇਹ ਸਦਾ ਲਈ ਕੰਮ ਕਰੇਗਾ, ਇਹ ਵੀ ਸਦਾ ਲਈ ਕੰਮ ਕਰੇਗਾ। ਜੇ ਕੱਲ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਪੋਜ਼ ਕਰੋ ਇਹ ਦੰਦ ਨਿਕਲ ਗਿਆ, ਤਾਂ ਤੁਹਾਡੀ ਗਲਤੀ ਕਰਕੇ ਜਾਂ ਇਸ ਦੰਦ ਦੀ ਕੋਈ ਪ੍ਰੋਬਲਮ ਕਰਕੇ ਨਿਕਲਿਆ, ਪਰ ਇਹ ਦੋ ਦੰਦ ਤਾਂ ਖੜੇ ਆ।
ਖੜੇ ਆ।
ਪਰ ਜੇ ਪਹਿਲੇ ਵਾਲਾ ਕੇਸ ਦੇਖੀਏ ਤਾਂ ਇਹ ਤਿੰਨੋਂ ਨਿਕਲਣਗੇ ਜਦੋਂ ਵੀ ਨਿਕਲਣਗੇ। ਸੋ ਇਹਨੂੰ ਡੈਂਟਲ ਇੰਪਲਾਂਟ ਕਹਿੰਦੇ ਆ। ਡੈਂਟਲ ਇੰਪਲਾਂਟ ਅੱਜ ਦੀ ਘੜੀ ਦਾ ਬੈਸਟ ਟ੍ਰੀਟਮੈਂਟ ਹੈ ਜੇ ਤੁਹਾਡੇ ਕੋਲ ਕੋਈ ਦੰਦ ਨਿਕਲਿਆ ਹੈ ਉਸ ਚੀਜ਼ ਨੂੰ ਲਗਵਾਉਣ ਦਾ।
ਪਰ ਇਹ ਪੰਜਾਬੀ ਦੇ ਵਿੱਚ ਇਹਨੂੰ ਇਹ ਵੀ ਕਹਿ ਦਿੰਦੇ ਨਾ, ਦੰਦਾਂ ਦੇ ਵਿੱਚ ਪੇਚ ਲੱਗੂਗਾ।
ਹਾਂਜੀ।
ਲੋਕੀ ਡਰ ਜਾਂਦੇ ਆ ਜਦੋਂ ਗੱਲ ਹੁੰਦੀ ਹੈ ਨਾ ਦੰਦਾਂ 'ਚ ਪੇਚ ਲੱਗਣ ਦੀ, ਤਾਂ ਲੋਕੀ ਭੱਜਦੇ ਨੇ। ਲੋਕੀ ਕਹਿੰਦੇ ਨਹੀਂ ਨਹੀਂ, ਪੇਚ ਨਹੀਂ ਲਵਾਉਣਾ, ਇਹ ਤਾਂ ਪਤਾ ਨਹੀਂ ਕੀ ਹੋਏਗਾ, ਸਾਨੂੰ ਦਰਦ ਬੜਾ ਜ਼ਿਆਦਾ ਹੋਏਗਾ, ਬਾਅਦ ਚੋਂ ਸੈਟਿੰਗ ਹੋਏਗੀ ਵੀ ਨਹੀਂ ਹੋਏਗੀ, ਲਵਾਉਣ ਤੋਂ ਬਾਅਦ ਦਰਦ ਹੋਏਗੀ, ਕਿੰਨੀ ਕੁ ਹੋਏਗੀ। ਲੋਕੀ ਇਸ ਤੇ ਡਰ ਜਾਂਦੇ ਆ ਤੇ ਬਾਅਦ ਚੋਂ ਕਰਾਉਂਦੇ ਵੀ ਨਹੀਂ ਹੈਗੇ।
ਬਿਲਕੁਲ ਠੀਕ ਗੱਲ ਕਹੀ ਭਾਜੀ। ਇਹ ਮੈਂ 2008 ਦਾ ਪ੍ਰੈਕਟਿਸ ਕਰ ਰਿਹਾ ਭਾਜੀ। ਮੈਨੂੰ 17 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ।
ਇੰਪਲਾਂਟਸ ਦੀ ਸਪੈਸ਼ਲਾਈਜੇਸ਼ਨ ਮੈਂ ਕੀਤੀ ਸੀਗੀ 2010 ਦੇ ਵਿੱਚ। 2010 ਤੋਂ ਲੈ ਕੇ 2011 ਤੱਕ ਮੈਂ ਲੋਕਾਂ ਨੂੰ ਐਜੂਕੇਟ ਕਰਦਾ ਸੀਗਾ ਕਿ ਤੁਸੀਂ ਇਦਾਂ ਕਰਕੇ ਇੰਪਲਾਂਟ ਲੱਗ ਜਾਏਗਾ। ਜਦੋਂ ਮੈਂ ਸਮਝਾਉਂਦਾ ਸੀਗਾ ਤਾਂ ਮੈਨੂੰ ਪੰਜਾਬੀ ਭਾਸ਼ਾ 'ਚ ਸਮਝਾਉਣਾ ਪੈਂਦਾ ਸੀ ਕਿ ਇਦਾਂ ਕਰਕੇ ਤੁਹਾਡੇ ਹੱਡੀ 'ਚ ਪੇਚ ਲਾ ਦਿਆਂਗੇ।
ਪੇਚ ਲਾ ਦਾਂਗੇ।
ਤਾਂ ਹਰ ਬੰਦਾ ਡਰ ਜਾਂਦਾ ਸੀ, ਹਰ ਇੱਕ ਬੰਦਾ ਡਰਦਾ ਸੀ। ਇੱਕ ਸਾਲ ਮੈਂ ਸਮਝਾਉਂਦਾ ਰਿਹਾ ਤਾਂ ਸਗੋਂ ਮੈਂ ਫਰਸਟ੍ਰੇਟ ਹੋ ਗਿਆ ਖੁਦ ਹੀ ਯਾਰ ਵੀ ਮੈਂ ਕਰਕੇ ਆਇਆ ਤਾਂ ਕੋਈ ਲੋਕ ਕਰਾਉਣ ਨੂੰ ਤਿਆਰ ਹੈ ਨਹੀਂਗਾ। ਮੈਂ ਆਪਣੀ ਮਦਰ ਨੂੰ ਵੀ ਗੱਲ ਸਮਝਾਈ, ਉਹਨਾਂ ਦੇ ਵੀ ਕੁਝ ਦੰਦ ਨਿਕਲੇ ਹੋਏ ਸੀ, ਮੈਂ ਲਾਉਣੇ ਸੀਗੇ। ਈਵਨ ਚਾਹੇ ਉਹ ਮੇਰੀ ਮਦਰ ਸੀਗੀ, ਉਹ ਵੀ ਡਰ ਗਏ ਇੱਕ ਵਾਰੀ ਕਿ ਯਾਰ ਤੂੰ ਬੇਟਾ ਮੇਰੇ ਪੇਚ, ਪੇਚ ਕੀ ਚੀਜ਼ ਹੁੰਦੀ ਹੈ ਪੇਚ, ਕਿਉਂਕਿ ਅਸੀਂ ਪੇਚ ਤਾਂ ਕੰਧਾਂ 'ਚ ਲੱਗਦੇ ਦੇਖਿਆ ਅੱਜ ਤੱਕ। ਫਿਰ ਉੱਥੋਂ ਮੈਂ ਸਿੱਖਿਆ ਵੀ ਇਹਨੂੰ ਪੇਚ ਕਹਿਣਾ ਬੰਦ ਕਰੋ ਯਾਰ। ਤਾਂ ਮੇਰੀ ਮਦਰ ਨੇ ਹੌਸਲਾ ਕੀਤਾ ਕਿ ਬੇਟਾ ਤੂੰ ਮੇਰੇ ਲਾ ਪਹਿਲਾਂ। 2011 ਚ ਮੈਂ ਆਪਣੀ ਮਦਰ ਦੇ ਇੰਪਲਾਂਟਸ ਲਗਾਏ ਪੰਜ, ਤਿੰਨ ਇੱਕ ਪਾਸੇ ਤੇ ਦੋ ਇੱਕ ਪਾਸੇ, ਮਤਲਬ ਉਹਨਾਂ ਦੇ ਹੇਠਲਾ ਜਬੜਾ ਮੈਂ ਫਿਕਸ ਕੀਤਾ। ਉਸ ਤੋਂ ਕੁਝ ਦਿਨਾਂ ਬਾਅਦ ਹੀ ਮੇਰੀ ਵਾਈਫ ਦੇ ਵੀ ਚਲੋ ਦੋ ਦੰਦ ਨਿਕਲੇ ਹੋਏ ਸੀਗੇ, ਵਾਈਫ ਦੇ ਵੀ ਦੋ ਇੰਪਲਾਂਟਸ ਕੀਤੇ। ਫਿਰ ਮੇਰੀ ਸਿਸਟਰ ਇਨ ਲਾਅ, ਮੇਰੀ ਸਾਲੀ, ਉਹਦੇ ਵੀ ਦੋ ਦੰਦ ਲੱਗਣ ਵਾਲੇ ਸੀ, ਉਹਦੇ ਲਾਏ। ਸੋ ਤਿੰਨ ਮਰੀਜ਼ ਤਾਂ ਮੇਰੇ ਘਰ ਦੇ ਹੀ ਹੋ ਗਏ। ਪੰਜ ਇੰਪਲਾਂਟ ਮੇਰੀ ਮਦਰ ਦੇ, ਦੋ ਵਾਈਫ ਦੇ, ਦੋ ਸਾਲੀ ਦੇ, ਨੌ ਇੰਪਲਾਂਟਸ ਮੈਂ।